ਸਿਕਲ ਦੋਸਤੋ ਤੁਸੀਂ ਦੇਖ ਰਹੇ ਹੋ ਗੱਲ ਪੰਜਾਬ ਦੀ ਗੱਲ ਪੰਜਾਬ ਦੀ ਦੇਖ ਰਹੇ ਹੇ तमाम ਦਰਸ਼ਕਾਂ ਦਾ ਸੁਆਗਤ ਕਰਦੇ ਹਾਂ ਤੁਹਾਨੂੰ ਦੱਸ ਦਈਏ ਕਿ ਅਕਸਰ ਇਹ ਪ੍ਰਿੰਕਲ ਲੁਧਿਆਣਾ ਤੇ ਜਾਨੀ ਸੇਠੀ ਹੀ ਸੋਸ਼ਲ ਮੀਡੀਆ ਦੇ ਉੱਤੇ ਹਰ ਟਾਈਮ ਇੱਕ ਦੂਸਰੇ ਨੂੰ ਟਾਰਗੇਟ ਕਰਦੇ ਹੋਏ ਨਜ਼ਰ ਆਉਂਦੇ ਨੇ ਅੱਜ ਇੱਕ ਵੀਡੀਓ ਜਿਹਦੇ ਵਿੱਚ ਇੱਕ ਪੁਰਾਣਾ ਕੇਸ ਖੁੱਲਦਾ ਹੈ ਤੇ ਪ੍ਰਿੰਕਲ ਲੁਧਿਆਣਾ ਦੇ ਉੱਪਰ ਕਾਰਵਾਈ ਹੁੰਦੀ ਹੈ ਨਾਲ ਦੇ ਨਾਲ ਦੱਸ ਦਈਏ ਕਿ ਇੱਕ ਵਕੀਲ ਦੇ ਦੁਆਰਾ ਹਰ ਦੀਆਂ ਦੇ ਵਿੱਚ ਜਾਂਦੇ ਹੋਏ ਪ੍ਰਿੰਕਲ ਲੁਧਿਆਣਾ ਦੇ ਥੱਪੜ ਮਾਰ ਦਿੱਤਾ ਜਾਂਦਾ ਤੇ ਉਸ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਦੇ ਪਿਤਾ ਗੁੱਸੇ ਦੇ ਵਿੱਚ ਆ ਕੇ ਲਾਈਵ ਹੋ ਕੇ ਬੋਲਦੇ ਨੇ ਕਿ ਬਹੁਤ ਜਲਦ ਅਸੀਂ ਵੀ ਸਖਤ ਕਾਰਵਾਈ ਕਰਵਾਵਾਂਗੇ ਲਿਖਦੇ ਉਹਨਾਂ ਦੇ ਪਿਤਾ ਨੇ ਕੀ ਕਿਹਾ ਇਸ ਸਬੰਧ ਮਾਮਲੇ ਦੇ ਵਿੱਚ ਲਾਈਵ ਹੋ ਕੇ ਆਉਂ ਦਿਖਾਣੇ ਆ ਤੁਹਾਨੂੰ ਇਹ ਕੋਰੀ ਪੀੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨੰਦ ਸਿੰਘ ਛੱਤੀ ਲੁਧਿਆਣੇ ਤੋਂ ਮੈਂ ਇੱਕ ਗੱਲ ਅੱਜ ਮੈਂ ਤਾਂ ਲਾਈਵ ਹੋਇਆ ਮੈਂ ਸਾਰੇ ਭਰਾਵਾਂ ਨੇ ਜਿਨ੍ਹਾਂ ਦੀ ਇਹਨਾਂ ਨੇ ਮੇਰੀ ਵੀਡੀਓ ਵੇਖਣੀ ਹੈ ਨਾ ਮੈਂ ਇਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਆ ਜੀ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਹਾ ਕਿਸੇ ਨੂੰ ਸ਼ੇਅਰ ਕਰਨ ਲਈ ਰਹਿ ਗਈ ਗੱਲ ਜਪਾਨੀ ਦੀ ਉਹ ਜਿਹਦੀਆਂ ਜਪਾਨੀ ਮੁੱਛਾਂ ਨੇ ਉਹ ਬੜਾ ਪਟਾਕੇ ਬਟੂਕੇ ਚਲਾਉਂਦਾ ਫਿਰਦਾ ਕਾਕਾ ਘਬਰਾਣਾ ਤੁਹਾਡੇ ਕੋਲ ਪ੍ਰੂਫ ਹੈ ਨਹੀਂ ਕੋਈ ਇਸੇ ਕੇਸ ਦੇ ਵਿੱਚ 182 ਦਵਾਵਾਂਗੇ ਇੱਥੇ ਤੋਂ ਮੈਂ ਦੱਸਦੇ ਆਂ ਜਾਪਾਨੀ ਕਹਾਵਤ ਐ ਪੰਜਾਬੀਆਂ ਦੀ ਦੁਸ਼ਮਣ ਮਰੇ ਤੇ ਖੁਸ਼ੀ ਨਾ ਮਨਾਈਏ ਸੱਜਣਾ ਨੇ ਵੀ ਮਰਨਾ ਹੈ ਸਮਝ ਗਿਆ ਨਾ ਇਸ ਕਰਕੇ ਜਾਪਾਨੀ ਸਮਝ ਲੱਗੀ ਧਿਆਨ ਚ ਰਹਿ ਜਰਾ ਛੇਰ ਨੇ ਆ ਜਾਣਾ ਦੋ ਚਾਰ ਦਿਨ ਚ ਤੂੰ ਜਿਹੜੇ ਆ ਪਟਾਕੇ ਪਟੂਕੇ ਚਲਾਉਣਾ ਨਾ ਤੂੰ ਮਿੰਟ ਦੀ ਮੋਗ ਮਾਰਦਾ ਕਦੀ ਤੂੰ ਕੁਛ ਕਹਿਆ ਦਿੰਦਾ ਗੁਰਦਵਾਲਾ ਕਟਾਣੀ ਸਾਹਿਬ ਜਾ ਕੇ ਤੂੰ ਝੂਠ ਬੋਲਦਾ ਉਹ ਤੇਰੇ ਪੱਲੇ ਕੀ ਗੱਲ ਹੈਗੀ ਓਏ ਮੇਰੇ ਕੋਲ ਤਾਂ ਵੀ ਵੀਡੀਓ ਹੋ ਗਈ ਤੇਰੇ ਪਰਿਵਾਰ ਨੂੰ ਤੇਰਾ ਭਰਾ ਹੀ ਹੱਥ ਪਾਣਾ ਦਿੰਦਾ ਤੂੰ ਕਿਹੜੇ ਪਾਸੋਂ ਸੱਚਾ ਮੈਂ ਤੇਰੀਆਂ ਵੀਡੀਓ ਨਹੀਂ ਮੈਂ ਤੇਰੇ ਵਰਗਾ ਬੰਦਾ ਨਹੀਂ ਚਾਹੁੰਦਾ ਤੇਰੀ ਤੇ ਮੇਰੀ ਕੁਆਲਿਟੀ 'ਚ ਬੜਾ ਫਰਕ ਆ ਇਸ ਕਰਕੇ ਮਿੱਟ ਕੇ ਖਾ ਇਹ ਜਿਹੜੇ ਪਟਾਕੇ ਪਟੂਕੇ ਜਲਦਾ ਨਾ ਇਨਾਂ ਨਾਲ ਅਫਰ ਪ੍ਰਸ਼ਾਸਨ ਕੋਰਟ ਡਿਸੀਜਨ ਦੇਗੀ ਡਿਸੀਜਨ ਦੇ ਅਸੀਂ ਉਹਦਾ ਸਵਾਗਤ ਕਰਾਂਗੇ ਜਿਹੜਾ ਵੀ ਡਿਸੀਜਨ ਆਏਗਾ ਤੇਰੇ ਕੋਲ ਇਸ ਕੇਸ ਦੇ ਵਿੱਚ ਜਾ ਤਾਂ ਕੋਈ ਦਿਖਾਓ ਲੋਕਾਂ ਨੂੰ ਵੀ ਆਹ ਦੇਖੋ ਪ੍ਰਿੰਕਲ ਨੇ ਸਾਡੂੰ ਗਾਲਾਂ ਕੱਢੀਆਂ ਨੇ ਤੁਹਾਡੇ ਕੋਲ ਹੈ ਹੀ ਕੁਝ ਨਹੀਂ ਜੱਜ ਸਾਹਿਬ ਨੇ ਕੱਲ ਵੀ ਕਿਹਾ ਉਹ ਮੈਨੂੰ ਕੋਈ ਦਿਖਾਓ ਤੁਸੀਂ ਜਪਾਨੀ ਇਹਨਾਂ ਨਹੀਂ ਬੋਲੀਦਾ ਖੰਡਾ ਰਹਿ ਮੇਰਾ ਵੀਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਇਹਨੂੰ ਸ਼ੇਅਰ ਕਰੋ